ਜੇ ਹੱਥ ਤੁਸੀਂ ਦੇਖ ਲਏ ਜੇ, ਇਸ ਜੇ ਟਰਾਲੀ ਖਲੋਤੀ ਆ ਨਾ, ਇਹਦੇ ਨਾਲ ਸੱਜੇ ਹੱਥ ਵਾਲੇ ਪਾਸੇ ਜਿਹੜੀ ਆ ਸੇਵਾ ਕਰ ਰਹੀ ਸੀ।
ਜਿਹੜਾ ਹੁਣ ਉੱਥੇ ਟਲ ਗਿਆ।
ਸੇਵਾ ਕਰ ਰਹੀ ਸੀ ਤੇ ਅੱਜ ਤੇ ਕਹੀ ਪਈ ਆ, ਇਹਦੇ ਲਾਗੇ ਆ, ਆਪਣੇ ਅਗਲੇ ਪਾਸੇ ਜਾ ਕੇ ਤੇ ਜਦੋਂ JCB ਥੱਲੇ ਪਾਸੇ ਲੱਗੀ ਆ ਪੱਧਰਾ ਕਰਨ, ਉੱਥੋਂ ਤਿਲਕ ਕੇ ਤੇ ਸੱਜੇ ਹੱਥ ਜਿਹੜਾ ਟੋਇਆ ਬਣਿਆ, ਇਹਦੇ ਵਿੱਚ ਡਿੱਗ ਪਈ ਆ, ਜਿਹੜੀ ਕਿ ਅਸਲ ਮਸ਼ੀਨ ਜਿਹੜੀ ਨਜ਼ਰ ਨਹੀਂ ਆ ਰਹੀ। ਬਥੇਰੇ ਕੋਸ਼ਿਸ਼ ਕੀਤੀ ਆ ਵੇਖਣ ਦੀ, ਪਰ ਇੰਨਾ ਪਤਾ ਲੱਗਾ ਵਾ ਵੀ ਇਹ ਜਗ੍ਹਾ ਤੋਂ 25-30 ਫੁੱਟ ਉੱਪਰ ਪਾਣੀ ਆ, ਜਿਹੜੀ ਸਾਰੀ ਪਾਣੀ ਵਿੱਚ ਆ ਡੁੱਬ ਚੁੱਕੀ ਆ। ਤੇ ਮੈਂ ਜ਼ੂਮ ਕਰਕੇ ਦਿਖਾ ਦੇਣਾ ਵਾ, ਇਹ ਇਸ ਜਗ੍ਹਾ ਦੇ ਉੱਤੇ ਜਿਹੜੀ ਮਸ਼ੀਨ ਡਿੱਗੀ ਆ। ਤੇ ਪਾਣੀ ਦੀ ਮਿਤੀ ਕੋਈ ਨਹੀਂ, ਆਪਾਂ ਕਹਿ ਰਹੇ ਕਿੰਨਾ ਪਾਣੀ, ਕਿੰਨਾ ਕੁ ਨਹੀਂ। SDM ਸਾਹਿਬ ਨਾਲ ਗੱਲਬਾਤ ਹੋਈ, ਪਰ SDM ਸਾਹਿਬ ਕਹਿੰਦੇ ਕੋਈ ਨਹੀਂ ਕਰਦੇ ਆ, ਪਰ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਈ ਵੀ ਕਲੀਅਰ ਹੋਈ। ਉਹਨਾਂ ਆਖਿਆ ਵੀ ਛੇਤੀ ਭੇਜ ਦਿੰਦੇ ਆ ਕੋਈ ਚੀਜ਼, ਵੀ ਹੈਡਰਾ ਭੇਜ ਦਿੰਦੇ ਆ, ਪਰ ਅਜੇ ਤੱਕ 2-2.5 ਘੰਟੇ ਹੋ ਗਏ ਆ, 3 ਵਜੇ ਤੱਕ ਪਹੁੰਚਿਆ ਕੋਈ ਨਹੀਂਗਾ। ਅੱਛਾ ਕਰ ਲਾ। ਹਾਂ, ਤੁਸੀਂ ਇੱਥੇ ਸੇਵਾ ਵਾਸਤੇ ਆਏ ਜੀ ਬਾਬਾ ਜੀ ਹੋਣਾਂ ਦੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਤੇ ਸੰਗਤ ਆਈ ਹੈ ਸੇਵਾ ਕਰਨ ਵਾਸਤੇ, ਬੰਨ੍ਹ ਬਾਬੇ ਬਣਾਉਣ ਡਏ ਨੇ।
ਹਾਂਜੀ।
ਤੇ ਸੇਵਾ ਕਰਦਿਆਂ ਕਰਦਿਆਂ ਮਸ਼ੀਨ ਡਿੱਗ ਪਈ ਆ, ਪ੍ਰਸ਼ਾਸਨ ਨੂੰ ਪਤਾ ਲੱਗਾ, ਅਜੇ ਤੱਕ ਪਹੁੰਚਿਆ ਹੀ ਕੋਈ ਨਹੀਂ।
ਹਾਂਜੀ।
ਤੇ ਉਹਨਾਂ ਦਾ ਫਰਜ਼ ਬਣਦਾ ਛੇਤੀ ਤੋਂ ਛੇਤੀ ਆਉਣ ਤੇ ਆ ਕੇ ਕੋਈ ਆਪਣੀ ਸਾਨੂੰ ਦੱਸਣ, ਮਦਦ ਕਰਨ। ਸਾਡੀ ਗੱਲ ਕਾਹਦੀ ਆ ਵੀ ਕੋਈ ਆ ਕੇ ਇੱਥੇ ਸਾਨੂੰ ਸਾਥ ਦੇਣ ਤੇ ਕੰਮ ਥੋੜਾ ਮਸ਼ੀਨ ਕੱਢੀਏ।
ਪੋਕਲੈਨ ਲਾ ਕੇ ਲੈ ਕੇ ਆਉਂਦੇ।
ਵੀਰ ਸਿੰਘ ਜੀ।
ਹਾਂਜੀ ਬਾਬਾ, ਕਾਰ ਸੇਵਾ ਵਾਲੇ ਸੇਵਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਗ ਵਾਲੇ ਬਾਬਾ ਸਤਨਾਮ ਸਿੰਘ ਜੀ ਧੁੱਸੀ ਬੰਨ੍ਹ ਦੀ ਸੇਵਾ ਕਰਵਾ ਰਹੇ ਨੇ।
ਹਾਂਜੀ।
ਇੱਥੇ ਪੋਕਲੈਨ ਜਿਹੜੀ ਉੱਥੇ ਸੇਵਾ ਕਰਦਿਆਂ ਪਾਣੀ 'ਚ ਡਿੱਗ ਪਈ ਆ।
ਹਾਂਜੀ।
ਉਹਨੂੰ ਜਲਦੀ ਤੋਂ ਜਲਦੀ ਸਰਕਾਰ ਨੂੰ ਬੇਨਤੀ ਹੈ ਬਾਹਰ ਨਿਕਾਲਿਆ ਜਾਵੇ ਤੇ ਅਸੀਂ ਉਹਨਾਂ ਦੇ ਧੰਨਵਾਦੀ ਹੋਵਾਂਗੇ ਜੀ। ਬਹੁਤ ਬਹੁਤ ਧੰਨਵਾਦ।
ਜੀ ਭਾਜੀ, ਆਪਾਂ ਅੱਜ ਪੋਕਲੈਨ ਬਾਬਾ ਡਿੱਗੀ, ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ ਕੇ ਗੁਰੂ ਕੇ ਬਾਗ ਵਾਲੇ ਜੋ ਸੇਵਾ ਚੱਲ ਰਹੀ ਹੈ ਸਾਡੇ ਪਿੰਡ ਘੋਨੇਵਾਲ। ਹਾਂਜੀ। ਤੇ ਪੋਕਲੈਨ ਜਿਹੜੀ ਹੈ ਇੱਕ ਪਾਣੀ ਦੇ ਵਿੱਚ, ਪਾਣੀ ਇੱਥੇ ਬਹੁਤ ਡੂੰਘਾ ਵਾ।
ਹਾਂਜੀ।
ਤੇ ਥੱਲੇ ਡਿੱਗ ਪਈ ਆ।
ਹਾਂਜੀ।
ਤੇ ਪੱਤਰਕਾਰ ਸਾਹਿਬ, ਪੰਜਾਬ ਸਰਕਾਰ ਹੁਣੇ ਹੀ ਆਪਣਾ ਸਾਡੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਜੀ ਦਾ ਹੁਣੇ ਫੋਨ ਆਇਆ ਸੀ।
ਹਾਂਜੀ।
ਉਹਨਾਂ ਨੂੰ ਹੁਣੇ ਇਮੀਡੀਏਟ ਪਤਾ ਲੱਗਾ ਸੀ ਵੀ ਬਾਬਾ ਜੀ ਦੀ ਮਸ਼ੀਨ ਡਿੱਗ ਪਈ ਆ। ਤੇ ਉਹ ਕਹਿ ਰਹੇ ਸੀ ਵੀ ਮੈਂ ਬਸ ਹੁਣੇ ਹੀ ਆਪਣਾ ਕੋਈ ਅਮਲਾ ਫੈਲਾ ਲੈ ਕੇ ਜਿਹੜਾ ਵਾ ਸਾਰਾ ਮੈਂ ਉੱਥੇ ਪਹੁੰਚਦਾ ਜੀ।
ਹਾਂਜੀ।
ਤੇ ਬੇਨਤੀ ਵੀ ਉਹਨਾਂ ਨੂੰ ਵੀ ਬਾਬਾ ਜੀ ਬਹੁਤ ਸੇਵਾ ਕਰ ਰਹੇ ਨੇ।
ਹਾਂਜੀ।
ਤੇ ਇਹ ਵੀ ਆਪਾਂ ਮਸ਼ੀਨ ਕਢਾਉਣ 'ਚ ਚਾਹੇ ਕੋਈ ਆਪਣਾ ਕੋਈ ਲਿਆ ਕੇ ਵੱਡਾ ਹੈਡਰਕ, ਉਹਨੂੰ ਤੇ ਬਾਬਾ ਜੀ ਦੀ ਜਿਹੜੀ ਮਸ਼ੀਨ ਵਿੱਚੋਂ ਕੱਢੀ ਜਾਵੇ ਤਾਂ ਕਿ ਗਾਂਹ ਜਿਹੜੀ ਸੇਵਾ ਚੱਲ ਸਕੇ ਜੀ।
ਜੇ ਹੱਥ ਤੁਸੀਂ ਦੇਖ ਲਏ ਜੇ, ਇਸ ਜੇ ਟਰਾਲੀ ਖਲੋਤੀ ਆ ਨਾ, ਇਹਦੇ ਨਾਲ ਸੱਜੇ ਹੱਥ ਵਾਲੇ ਪਾਸੇ ਜਿਹੜੀ ਆ ਸੇਵਾ ਕਰ ਰਹੀ ਸੀ।
ਜਿਹੜਾ ਹੁਣ ਉੱਥੇ ਟਲ ਗਿਆ।
ਸੇਵਾ ਕਰ ਰਹੀ ਸੀ ਤੇ ਅੱਜ ਤੇ ਕਹੀ ਪਈ ਆ, ਇਹਦੇ ਲਾਗੇ ਆ, ਆਪਣੇ ਅਗਲੇ ਪਾਸੇ ਜਾ ਕੇ ਤੇ ਜਦੋਂ JCB ਥੱਲੇ ਪਾਸੇ ਲੱਗੀ ਆ ਪੱਧਰਾ ਕਰਨ, ਉੱਥੋਂ ਤਿਲਕ ਕੇ ਤੇ ਸੱਜੇ ਹੱਥ ਜਿਹੜਾ ਟੋਇਆ ਬਣਿਆ, ਇਹਦੇ ਵਿੱਚ ਡਿੱਗ ਪਈ ਆ, ਜਿਹੜੀ ਕਿ ਅਸਲ ਮਸ਼ੀਨ ਜਿਹੜੀ ਨਜ਼ਰ ਨਹੀਂ ਆ ਰਹੀ। ਬਥੇਰੇ ਕੋਸ਼ਿਸ਼ ਕੀਤੀ ਆ ਵੇਖਣ ਦੀ, ਪਰ ਇੰਨਾ ਪਤਾ ਲੱਗਾ ਵਾ ਵੀ ਇਹ ਜਗ੍ਹਾ ਤੋਂ 25-30 ਫੁੱਟ ਉੱਪਰ ਪਾਣੀ ਆ, ਜਿਹੜੀ ਸਾਰੀ ਪਾਣੀ ਵਿੱਚ ਆ ਡੁੱਬ ਚੁੱਕੀ ਆ। ਤੇ ਮੈਂ ਜ਼ੂਮ ਕਰਕੇ ਦਿਖਾ ਦੇਣਾ ਵਾ, ਇਹ ਇਸ ਜਗ੍ਹਾ ਦੇ ਉੱਤੇ ਜਿਹੜੀ ਮਸ਼ੀਨ ਡਿੱਗੀ ਆ।
ਤੇ ਪਾਣੀ ਦੀ ਮਿਤੀ ਕੋਈ ਨਹੀਂ, ਆਪਾਂ ਕਹਿ ਰਹੇ ਕਿੰਨਾ ਪਾਣੀ ਕਿੰਨਾ ਕੁ ਨਹੀਂ। ਐਸਡੀਐਮ ਸਾਹਿਬ ਨਾਲ ਗੱਲਬਾਤ ਹੋਈ, ਪਰ ਐਸਡੀਐਮ ਸਾਹਿਬ ਕਹਿੰਦੇ ਕੋਈ ਨਹੀਂ ਕਰਦੇ ਆ, ਪਰ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਈ ਵੀ ਕਲੀਅਰ ਹੋਈ। ਉਹਨਾਂ ਆਖਿਆ ਵੀ ਛੇਤੀ ਭੇਜ ਦਿੰਦੇ ਆ ਕੋਈ ਚੀਜ਼, ਵੀ ਹੈਡਰਾ ਭੇਜ ਦਿੰਦੇ ਆ, ਪਰ ਅਜੇ ਤੱਕ 2-2.5 ਘੰਟੇ ਹੋ ਗਏ ਆ, 3 ਵਜੇ ਤੱਕ ਪਹੁੰਚਿਆ ਕੋਈ ਨਹੀਂਗਾ। ਅੱਛਾ ਗੱਲ ਆ।